Delhi ਦੇ Chander Vihar ਇਲਾਕੇ ਵਿੱਚ Doctor Rattan Singh Anand Charitable Trust ਵੱਲੋਂ ਇੱਕ ਅਨੋਖਾ ਉਪਰਾਲਾ ਕਰਦਿਆਂ ਹੋਇਆਂ ਸਿਲਾਈ ਸੈਂਟਰ ਸ਼ੁਰੂ ਕੀਤਾ ਗਿਆ, ਜਿੱਥੇ ਗਰੀਬ ਬੱਚਿਆਂ ਨੂੰ ਫ੍ਰੀ ਵਿੱਚ ਸਿਲਾਈ ਕਢਾਈ ਸਿਖਾਣੀ ਸ਼ੁਰੂ ਕੀਤੀ ਗਈ ਹੈ। ਇਸ ਦੇ ਨਾਲ ਹੀ ਇਹਨਾਂ ਬੱਚਿਆਂ ਲਈ ਪੰਜਾਬੀ ਕਲਾਸ ਦੀ ਵੀ ਸ਼ੁਰੂਆਤ ਕੀਤੀ ਗਈ ਹੈ। ਇੱਥੇ ਹੀ ਸ਼ਬਦ ਕੀਰਤਨ ਵੀ ਸਿਖਾਇਆ ਜਾਵੇਗਾ ਅਤੇ ਬੱਚਿਆਂ ਨੂੰ ਗੁਰਬਾਣੀ ਨਾਲ ਵੀ ਜੋੜਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਿਲਾਈ ਸੈਂਟਰ ਦੇ ਉਦਘਾਟਨ ਪ੍ਰੋਗਰਾਮ ਮੌਕੇ ਬੱਚਿਆਂ ਦੇ ਗੁਰਬਾਣੀ ਦੇ ਮੁਕਾਬਲੇ ਕਰਵਾਏ ਗਏ। ਇਸ ਦੇ ਨਾਲ ਹੀ ਦਸਤਾਰ ਸਜਾਉਣ ਦੇ ਮੁਕਾਬਲੇ ਕਰਵਾਏ ਗਏ। ਇਸ ਦੇ ਨਾਲ ਹੀ ਸ਼ਬਦ ਕੀਰਤਨ ਕਰਵਾਇਆ ਗਿਆ ਅਤੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਅਤੇ ਬੱਚਿਆਂ ਦੇ ਮਨੋਰੰਜਨ ਲਈ ਮੈਜਿਕ ਸ਼ੋਅ ਵੀ ਕਰਵਾਇਆ ਗਿਆ।
ਸਤਿ ਸ਼੍ਰੀ ਅਕਾਲ, This is magician Dev Singh. ਮੈਂ ਅੱਜ ਇੱਥੇ Doctor Rattan Singh Anand Charitable Trust 'ਚ ਮੈਨੂੰ ਸੱਦਿਆ ਗਿਆ ਤੇ ਬਿਲੀਵ ਮੀ, ਮੈਨੂੰ ਬਹੁਤ ਅੱਛਾ ਲੱਗਿਆ। ਇੱਥੇ ਮੈਂ ਦੇਖ ਰਿਹਾ ਬੱਚੇ ਮਿਊਜ਼ਿਕ ਦੀ ਕਲਾਸਿਸ ਵੀ ਲੈ ਰਹੇ ਨੇ ਤੇ ਨਾਲ ਹੀ ਨਾਲ ਸਿਲਾਈ ਸਿੱਖਿਆ ਵੀ ਕਰਾਈ ਜਾਂਦੀ ਹੈ ਇੱਥੇ। It was a brilliant, brilliant experience from my side. Doctor Rattan Singh Charitable Trust ਇੱਥੇ ਮੈਂ ਆਇਆ ਹੋਇਆ, It was brilliant. ਮੈਂ ਇੱਥੇ ਮੈਜਿਕ ਸ਼ੋਅ ਵੀ ਕੀਤਾ, ਬੱਚਿਆਂ ਨੂੰ ਖੁਸ਼ੀ ਮਿਲੀ, ਉਹ ਦੇਖ ਕਰ ਮੈਨੂੰ ਬੜੀ ਖੁਸ਼ੀ ਹੋਈ, ਮੈਨੂੰ ਬੜਾ ਸੁੱਖ ਮਿਲਿਆ।
मेरा नाम सिमरन कौर है। मैं, मैं मुझे सीखते हुए पाँच छः महीने हो गए। पहले मुझे कुछ भी नहीं आता था। जब से मैं सीखना स्टार्ट किया, मुझे अब सब सीखना आ गया है। बच्चों की फ्रॉक, एप्रन, कछेरा, पजामा, सब, सलवार कमीज सब सीख जाती हूँ। मैं धन्यवाद करना चाहती हूँ इस सेंटर, जिन्होंने ये खोला है उनका। मैम का भी करना चाहती हूँ जो हमें सिखाती है।
मेरा नाम लक्ष्मी कौर है। हमें यहाँ पर पाँच महीने हो गए सीखते हुए को और हमने सूट सलवार बनाना है, ट्रेल और फ्रॉक वगैरह सीखी है। यहाँ पर हारमोनियम की क्लास और पंजाबी भी सिखाई जाती है। मैं धन्यवाद करती हूँ डॉक्टर रतन सिंह जी का।
ਦਾਸ ਦਾ ਨਾਮ ਭਾਈ ਅਨਮੋਲ ਸਿੰਘ, ਜੋ ਕਿ ਇੱਥੇ ਕੀਰਤਨ ਦੀ ਸੇਵਾ ਲੱਗੀ ਹੋਈ ਹੈ ਸਿਖਾਉਣ ਦੀ। ਕਾਫੀ ਟਾਈਮ ਤੋਂ ਇੱਥੇ ਸਿੱਖਣ ਦਾ, ਜੋ ਸਿਖਾਉਣ ਦਾ ਸੁਭਾਗ ਮਿਲਿਆ ਹੈ। ਡਾਕਟਰ ਰਤਨ ਸਿੰਘ ਆਨੰਦ ਚੈਰੀਟੇਬਲ, ਜਿਹੜੇ ਬੱਚੇ ਹੈਗੇ ਨੇ, ਲੋੜਵੰਦ ਬੱਚੇ, ਕੁੜੀਆਂ ਹੋ ਗਈਆਂ, ਉਹ ਇੱਥੇ ਸਿਲਾਈ ਦੀ ਜੋ ਉਹ ਵੀ ਟ੍ਰੇਨਿੰਗ ਲੈਂਦੇ ਨੇ। ਇੱਥੇ ਮੈਡਮ ਆਉਂਦੇ ਨੇ ਸਪੈਸ਼ਲ, ਉਹ ਟ੍ਰੇਨਿੰਗ ਦਿੰਦੇ ਨੇ ਸਿਲਾਈ ਦੀ। ਤੇ ਉਸ ਤੋਂ ਇਲਾਵਾ ਇੱਥੇ ਬੱਚੇ ਕੀਰਤਨ, ਤਬਲਾ ਤੇ ਪੱਗ ਦੇ, ਜੋ ਪਗੜੀ ਦੀ ਕੰਪੀਟੀਸ਼ਨ ਹੈ, ਉਹ ਕਾਫੀ ਟਾਈਮ ਤੋਂ ਇੱਥੇ ਸਿੱਖ ਰਹੇ ਨੇ।
ਮੈਂ ਐਲਪੀ ਗਰੁੱਪ ਦੀ ਮੈਂਬਰ ਹੈਗੀ ਹਾਂ ਤੇ ਮੈਂ ਇੱਥੇ ਸਟਿਚਿੰਗ ਕਰਨੀ ਆ। ਇੱਥੇ ਮੈਨੂੰ ਸਪੋਰਟ ਮਿਲਿਆ ਹੈ। ਮੈਂ ਜ਼ੀਰੋ ਲੈਵਲ ਤੇ ਹੈਗੀ ਸੀ, ਹੁਣ ਮੈਨੂੰ ਬਹੁਤ ਕੁਝ ਆ ਗਿਆ ਹੈ ਤੇ ਮੈਨੂੰ ਪੰਜ ਮਹੀਨੇ ਹੋ ਗਏ ਨੇ। ਤੇ ਸਾਡੀ ਮੈਡਮ ਵੀ ਬਹੁਤ ਚੰਗੀ ਹੈਗੀਆਂ ਨੇ। ਇੱਥੇ ਸਾਰਾ ਸਟੱਡੀ ਮਟੀਰੀਅਲ ਮਿਲਦਾ ਹੈ ਤੇ ਸਿਲਾਈ ਦਾ ਸਮਾਨ ਵੀ ਮਿਲਦਾ, ਮਸ਼ੀਨਾਂ ਵੀ ਮਿਲਦੀਆਂ ਨੇ। ਇੱਥੇ ਦੀ ਸਰਵਿਸ ਵੀ ਬਹੁਤ ਅੱਛੀ ਹੈਗੀ ਹੈ।
ਮੇਰਾ ਨਾਮ ਹਰਪ੍ਰੀਤ ਕੌਰ, ਮੈਂ Chander Vihar 'ਚ ਬੱਚਿਆਂ ਨੂੰ ਸਿਲਾਈ ਸਿਖਾਉਂਦੀ ਹਾਂ, ਜੋ ਕਿ Doctor Rattan Singh A L P group ਦੁਆਰਾ ਚਲਾਇਆ ਗਿਆ ਹੈ। ਇਸ 'ਚ ਅਸੀਂ ਬੱਚਿਆਂ ਨੂੰ ਛੇ ਮਹੀਨੇ ਦੀ ਟ੍ਰੇਨਿੰਗ ਦਿੰਦੇ ਹਾਂ, ਜਿਸ 'ਚ ਉਹਨਾਂ ਨੂੰ ਬੇਸਿਕ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪੰਦਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਦੇ ਬੱਚਿਆਂ ਨੂੰ, ਲੇਡੀਜ਼ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਮੇਰਾ ਨਾਮ ਮਨਿੰਦਰ ਸਿੰਘ ਹੈ। ਮੈਨੂੰ ਇੱਥੇ ਮਤਲਬ ਸਿੱਖਦੇ ਹੋਏ ਕਮ ਸੇ ਕਮ ਦੋ ਮਹੀਨੇ ਤਾਂ ਹੋਏ ਗਏ ਹਨ। ਮੈਂ ਧੰਨਵਾਦ ਕਰਦਾ ਹਾਂ ਏ ਐਲ ਬੀ ਗਰੁੱਪ ਕੋਲ ਕਿ ਮੈਨੂੰ ਮਤਲਬ ਸਾਰਿਆਂ ਨੂੰ ਇੱਥੇ ਇੱਕ ਪਲੇਟਫਾਰਮ ਦਿੱਤਾ ਗਿਆ ਹੈ, ਜੋ ਵਾਜੇ ਅ, ਵਾਜੇ ਸਿੱਖਣ ਲਈ, ਤਬਲਾ ਸਿੱਖਣ ਲਈ, ਸਿਲਾਈ ਸਿੱਖਣ ਲਈ ਔਰ ਪੱਗਾਂ ਸਿੱਖਣ ਲਈ।
ਮੈਂ ਮਨਪ੍ਰੀਤ ਕੌਰ। ਅਸੀਂ ਇੱਥੇ ਹਾਰਮੋਨੀਅਮ ਕਲਾਸ ਸਿੱਖਣ ਆਉਂਦੇ ਹਾਂ, ਜਿੱਥੇ ਤਬਲਾ ਵੀ ਸਿਖਾਇਆ ਜਾਂਦਾ ਹੈ ਅਤੇ ਸਿ- ਸਿਲਾਈ ਸਿਲਾਈ ਸੈਂਟਰ ਵੀ ਹੈਗਾ ਹੈ। ਇੱਥੇ ਸਾਨੂੰ ਨਿਸ਼ਕਾਮ ਸੇਵਾ ਪ੍ਰਾਪਤ ਕੀਤੀ ਪ੍ਰਾਪਤ ਮਿਲ ਰਹੀ ਹੈ।
ਮੇਰਾ ਨਾਮ ਅਗਮਜੋਤ ਸਿੰਘ ਹੈ ਤੇ ਮੈਂ ਇੱਥੇ ਅ, ਤਬਲਾ ਤੇ ਅ, ਪੱਗ ਸਿਖਾਉਣ ਆਉਂਦਾ। ਅੱਠ ਦਸ ਮੁੰਡੇ ਆਉਂਦੇ ਨੇ ਪੱਗ ਸਿੱਖਣ, ਘੱਟੋ ਘੱਟ ਪੰਜ ਤੇ ਸਿੱਖ ਚੁੱਕੇ ਨੇ ਸਹੀ ਤਰ੍ਹਾਂ।
Doctor Rattan Singh Anand Charitable Trust ਵੱਲੋਂ Delhi ਦੇ Chander Vihar ਇਲਾਕੇ ਵਿੱਚ ਸਿਵਿੰਗ ਸੈਂਟਰ ਖੋਲ੍ਹਿਆ ਗਿਆ, ਜਿੱਥੇ ਕਿ ਗਰੀਬ ਬੱਚਿਆਂ ਨੂੰ ਸਿਲਾਈ ਕਢਾਈ ਦੀ ਮੁਫਤ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਉਚੇਚੇ ਤੌਰ ਤੇ ਅਸੀਂ ਅਧਿਆਪਕਾਂ ਦਾ ਵੀ ਪ੍ਰਬੰਧ ਕੀਤਾ ਹੈ ਤੇ ਨਾਲ ਹੀ ਇੱਥੇ ਪੰਜਾਬੀ ਕਲਾਸ ਵੀ ਲਗਾਈ ਜਾਂਦੀ ਹੈ ਤੇ ਸ਼ਬਦ ਕੀਰਤਨ ਵੀ ਬੱਚਿਆਂ ਨੂੰ ਸਿਖਾਇਆ ਜਾਂਦਾ, ਯਾਨੀ ਕਿ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾਂਦਾ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ Chander Vihar ਇਲਾਕੇ ਵਿੱਚ ਸਿੱਖ ਸਿਕਲੀਗਰ ਪਰਿਵਾਰ ਜ਼ਿਆਦਾਤਰ ਰਹਿੰਦੇ ਨੇ। ਸੋ ਅਹ, ਉਹਨਾਂ ਦੀ ਬੱਚਿਆਂ ਅੱਗੇ ਜਾ ਕੇ ਕੁਝ ਬਣ ਸਕਣ, ਆਪਣੇ ਪੈਰਾਂ ਤੇ ਖੜੇ ਹੋ ਸਕਣ, ਇਸੇ ਮੋਟਿਵ ਨਾਲ, ਇਸੇ ਮਕਸਦ ਨਾਲ ਅਸੀਂ ਇੱਥੇ ਸਿਵਿੰਗ ਸੈਂਟਰ ਖੋਲ੍ਹਣ ਦਾ ਜੋ ਨਿਸ਼ਚਾ ਕੀਤਾ ਸੀ, ਸੋ ਇਹ ਉਪਰਾਲਾ ਸਾਡਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਫਲ ਰਿਹਾ। ਸੋ ਅੱਜ ਇਸ ਸਿਵਿੰਗ ਸੈਂਟਰ ਵਿੱਚ ਪ੍ਰੋਗਰਾਮ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਗੁਰਬਾਣੀ ਦੇ ਮੁਕਾਬਲੇ ਤੇ ਦਸਤਾਰ ਸਜਾਉਣ ਦੇ ਮੁਕਾਬਲੇ, ਸ਼ਬਦ ਕੀਰਤਨ ਤੇ ਅ, ਬੱਚਿਆਂ ਦੇ ਐਂਟਰਟੇਨਮੈਂਟ ਲਈ ਮੈਜਿਕ ਸ਼ੋਅ ਤੱਕ ਕਰਵਾਇਆ ਗਿਆ, ਤਾਂ ਕਿ ਬੱਚਿਆਂ ਨੂੰ ਕਾਫੀ ਹੱਦ ਤੱਕ ਉਤਸ਼ਾਹ ਮਿਲ ਸਕੇ। ਸੋ ਉਮੀਦ ਕਰਦੇ ਹਾਂ ਕਿ ਸਾਡੀ ਇਹ ਸੇਵਾ ਅੱਗੇ ਵੀ ਜਾਰੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।